ਸਿੱਖ ਇਤਿਹਾਸ ਮਰਜੀਵੜਿਆਂ ਦੇ ਨਾਲ, ਸ਼ਹੀਦਾਂ ਦੇ ਨਾਲ, ਮੁਰੀਦਾਂ ਦੇ ਨਾਲ ਭਰਿਆ ਹੋਇਆ ਹੈ ਔਰ ਉਹਨਾਂ ਦੇ ਵਿੱਚ ਇੱਕ ਮਹਾਨ ਸ਼ਖਸੀਅਤ ਜਿਸ ਨੂੰ ਕਿ ਉਹ ਖਿਤਾਬ ਮਿਲਿਆ ਜਿਸ ਖਿਤਾਬ ਦੇ ਵਾਸਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵੀ ਤਰਸਦਾ ਰਹਿ ਗਿਆ। ਮੈਂ ਫਿਰ ਰਿਪੀਟ ਕਰ ਰਿਹਾ ਹਾਂ ਕਿ ਜਿਹੜਾ ਖਿਤਾਬ ਸੁਲਤਾਨ ਉਲ ਕੌਮ, ਕੌਮ ਦਾ ਸੁਲਤਾਨ ਹੋਣ ਦਾ ਖਿਤਾਬ ਜੱਸਾ ਸਿੰਘ ਆਹਲੂਵਾਲੀਆ ਨੂੰ ਮਿਲਿਆ, ਉਹ ਖਿਤਾਬ ਮਹਾਰਾਜਾ ਰਣਜੀਤ ਸਿੰਘ ਨੂੰ ਨਹੀਂ ਮਿਲ ਸਕਿਆ। ਹਾਲਾਂਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਬਹੁਤ ਵੱਡਾ ਸੀ। ਖੈਰ, ਇਸ ਯੋਧੇ ਦਾ ਜਨਮ 3 ਮਈ 1718 ਈਸਵੀ ਨੂੰ ਲਾਹੌਰ ਲਾਗੇ ਆਹਲੂ ਪਿੰਡ ਵਿੱਚ ਹੁੰਦਾ ਹੈ ਅਤੇ ਬਚਪਨ ਤੋਂ ਹੀ ਘਰ ਦੇ ਵਿੱਚ ਇੱਕ ਚੰਗਾ ਮਾਹੌਲ ਮਿਲਿਆ, ਪਰਵਰਿਸ਼ ਚੰਗੀ ਹੋਈ ਔਰ ਜਿੱਥੇ ਤੀਰ ਅੰਦਾਜ਼ੀ ਕਰਦੇ ਹਨ, ਜਿੱਥੇ ਕੀਰਤਨ ਦੇ ਪ੍ਰੇਮੀ ਹਨ, ਗੁਰਬਾਣੀ ਦੇ ਪ੍ਰੇਮੀ ਨੇ, ਗੁਰੂ ਦਾ ਪ੍ਰੇਮ ਅੰਦਰ ਹੈ। ਔਰ ਮਾਤਾ ਜੀ ਇਹਨਾਂ ਨੂੰ ਲੈ ਕੇ ਆਉਂਦੇ ਨੇ ਉਹ ਵੇਲਾ ਜਿਸ ਵੇਲੇ ਵਹੀਰਾਂ ਦੇ ਅੰਦਰ ਹੈ, ਜਿਸ ਵੇਲੇ ਸਿੰਘਾਂ ਦੇ ਜਥੇ ਬਣੇ ਹੋਏ ਹਨ। ਮਾਤਾ ਦੇ ਮਨ ਦੀ ਇੱਕ ਖੁਆਇਸ਼ ਹੈ ਕਿ ਮੈਂ ਇਸ ਬੱਚੇ ਨੂੰ ਵੀ ਸਿੰਘਾਂ ਦੇ ਦਲ ਵਿੱਚ ਨਾਲ ਭਰਤੀ ਰੱਖਾਂ। ਛੋਟੀ ਉਮਰ ਵਿੱਚ ਜਦੋਂ ਬੱਚੇ ਨੂੰ ਲੈ ਕੇ ਆਂਦਾ, ਉਸ ਵੇਲੇ ਬਜ਼ੁਰਗ ਜਰਨੈਲ ਬੱਚੇ ਨੂੰ ਪਿਆਰ ਦਿੰਦੇ ਨੇ ਅਤੇ ਇਹਨੂੰ ਇੱਕ ਸੇਵਾ ਲਗਾਉਂਦੇ ਨੇ। ਸੇਵਾ ਕਿਹੜੀ ਲਗਾਈ ਜਾਂਦੀ ਹੈ ਕਿ ਸਿੰਘਾਂ ਦੇ ਘੋੜਿਆਂ ਨੂੰ ਦਾਣਾ ਪਾਣੀ ਛਕਾਉਣਾ ਹੈ। ਔਰ ਤੁਸੀਂ ਦੇਖੋ, ਮਾਤਾ ਚਲੇ ਗਈ, ਥੋੜੇ ਸਮੇਂ ਬਾਅਦ ਫਿਰ ਮਾਂ ਦੀ ਮਮਤਾ ਸੀ, ਉਹ ਮਿਲਣ ਵਾਸਤੇ ਆਉਂਦੀ ਹੈ। ਪਰ ਜਦੋਂ ਮਿਲਣ ਵਾਸਤੇ ਆਈ, ਬੱਚਾ ਕਹਿੰਦਾ, ਮਾਂ ਮੈਂ ਇੱਥੇ ਨਹੀਂ ਰਹਿਣਾ। ਉਹ ਕਹਿੰਦੀ, ਪੁੱਤਰਾ ਕੀ ਗੱਲ ਹੋ ਗਈ? ਤੇ ਉਸ ਵੇਲੇ ਕਹਿਣ ਲੱਗਾ, ਮੈਨੂੰ ਇਹ ਸਿੰਘ ਛੇੜਦੇ ਨੇ। ਮਾਂ ਉਸ ਬੱਚੇ ਨੂੰ ਬਜ਼ੁਰਗ ਜਰਨੈਲ ਕੋਲ ਲੈ ਕੇ ਜਾਂਦੀ ਹੈ ਤੇ ਬਜ਼ੁਰਗ ਜਰਨੈਲ ਨੂੰ ਕਹਿੰਦੀ ਹੈ ਕਿ ਤੁਸੀਂ ਸਿੰਘਾਂ ਨੂੰ ਥੋੜਾ ਸਮਝਾਓ, ਮੈਂ ਨਹੀਂ ਚਾਹੁੰਦੀ ਕਿ ਕਿਤੇ ਇਹ ਬੱਚਾ ਸਿੰਘਾਂ ਤੋਂ ਵੱਖਰਾ ਹੋ ਜਾਵੇ, ਸਿੰਘਾਂ ਦੇ ਦਲ ਤੋਂ ਦੂਰ ਚਲੇ ਜਾਵੇ। ਤੁਸੀਂ ਕਿਸੇ ਤਰੀਕੇ ਨਾਲ ਇਸ ਬੱਚੇ ਦਾ ਮਨ ਇੱਥੇ ਲਗਾਓ। ਬਜ਼ੁਰਗ ਜਰਨੈਲ ਨੇ ਉਸ ਬੱਚੇ ਨੂੰ ਆਪਣੀ ਗੋਦ ਵਿੱਚ ਲਿਆ ਤੇ ਆਖਣ ਲੱਗਾ, ਸਿੰਘਾਂ ਦੇ ਗੱਲ ਦਾ, ਸਿੰਘਾਂ ਦੇ ਮਜ਼ਾਕ ਦਾ ਗੁੱਸਾ ਨਾ ਮਨਾਵੇ, ਜਿਹੜੀ ਸੇਵਾ ਤੈਨੂੰ ਦਿੱਤੀ ਹੈ ਉਹ ਸੇਵਾ ਕਰਦੇ ਰਹੇ। ਉਹ ਬਜ਼ੁਰਗ ਜਰਨੈਲ ਆਖਣ ਲੱਗਾ ਕਿ ਮੇਰੇ ਵੱਲ ਵੇਖ, ਮੈਂ ਇਹਨਾਂ ਸਿੰਘਾਂ ਦੇ ਘੋੜਿਆਂ ਦੇ ਲਿੱਦ ਚੁੱਕਿਆ ਕਰਦਾ ਸੀ ਤੇ ਮੈਨੂੰ ਇਹਨਾਂ ਸਿੰਘਾਂ ਨੇ ਨਵਾਬੀ ਬਖਸ਼ ਦਿੱਤੀ, ਤੇ ਪੁੱਤਰਾ ਤੈਨੂੰ ਤੇ ਇਹਨਾਂ ਸਿੰਘਾਂ ਦੇ ਘੋੜਿਆਂ ਨੂੰ ਦਾਣਾ ਪਾਣੀ ਛਕਾਉਣ ਦੀ ਸੇਵਾ ਦਿੱਤੀ ਹੈ। ਪਤਾ ਨਹੀਂ ਸਮਾਂ ਕਿਹੋ ਜਿਹਾ ਬਣਨਾ ਆਉਣ ਵਾਲੇ, ਇਹਨਾਂ ਸਿੰਘਾਂ ਨੇ ਤੈਨੂੰ ਕਿਹੜਾ ਖਿਤਾਬ ਦੇ ਦੇਣਾ ਹੈ। ਉਸ ਬੀਬੀ ਨੂੰ ਵੀ ਸਮਝਾਇਆ, ਚਲੋ ਬੱਚੇ ਨੂੰ ਵੀ ਸਮਝਾਇਆ। ਉਹ ਬੱਚਾ ਸੇਵਾ 'ਚ ਜੁੜ ਗਿਆ। ਉਹਦੇ ਅੰਦਰ ਗੁਰੂ ਦਾ ਪ੍ਰੇਮ, ਪੰਥ ਦਾ ਪ੍ਰੇਮ, ਜਥੇਬੰਦੀ ਦਾ ਪ੍ਰੇਮ ਪੈਦਾ ਹੋਇਆ। ਸਮਾਂ ਆਪਣੀ ਪੈੜੇ ਚੜਦਾ ਹੈ। ਉਸ ਬੱਚੇ ਨੇ ਵੱਡੇ ਹੋ ਕੇ ਬੜੀਆਂ ਹੀ ਜੰਗਾਂ ਦੇ ਵਿੱਚ ਭਾਗ ਲੈਣਾ ਕੀਤਾ। ਆਹਲੂਵਾਲੀਆ ਮਿਸਲ ਜਿਹੜੀ ਹੈ, ਔਰ ਉਹ ਖਿਤਾਬ ਜਿਹੜਾ ਪਹਿਲਾਂ ਕਰਕੇ ਗਿਆ ਜ਼ਿਕਰ ਕਿ ਸੁਲਤਾਨ ਉਲ ਕੌਮ ਦਾ ਖਿਤਾਬ ਜਿਹੜਾ ਹੈ ਜੱਸਾ ਸਿੰਘ ਆਹਲੂਵਾਲੀਆ ਨੂੰ ਦਿੱਤਾ ਜਾਂਦਾ ਹੈ। ਔਰ ਜਦੋਂ ਮੁਗਲ ਜਿਹੜੇ ਨੇ ਭਾਰਤ ਦੀਆਂ ਬਹੁ ਬੇਟੀਆਂ ਨੂੰ ਲੈ ਕੇ ਜਾ ਰਹੇ ਸਨ ਤੇ ਜੱਸਾ ਸਿੰਘ ਆਹਲੂਵਾਲੀਆ ਤੇ ਹੋਰ ਗੁਰੂ ਕੇ ਮਰਜੀਵੜੇ ਹੋਰ ਜਣਿਆਂ ਨੇ ਇਕੱਠੇ ਹੋ ਕਰਕੇ ਹੀ ਆਹ ਜਿਹੜਾ ਪੰਜਾਬ ਦੀ ਧਰਤੀ ਹੈ, ਇੱਥੇ ਇਹਨਾਂ ਨੂੰ ਵੰਗਾਰ ਪਾਈ। ਇੱਥੇ ਇਹਨਾਂ ਦੀਆਂ ਧੀਆਂ ਜਿਹੜੀਆਂ, ਭੈਣਾਂ ਜਿਹੜੀਆਂ ਹਿੰਦੁਸਤਾਨ ਦੀਆਂ ਖੜੀਆਂ ਜਾ ਰਹੀਆਂ ਸਨ, ਉਹਨਾਂ ਨੂੰ ਛੁਡਾਇਆ, ਘਰੋਂ ਘਰੀ ਪਹੁੰਚਾਇਆ ਔਰ ਦਿੱਲੀ ਜਿਹੜਾ ਹੈ, ਉਸ ਦਿੱਲੀ ਨੂੰ ਵੀ ਫਤਿਹ ਕੀਤਾ ਜਾਂਦਾ ਹੈ। ਬਾਬਾ ਬਘੇਲ ਸਿੰਘ ਦੇ ਨਾਲ ਵੀ ਇਹ ਸਾਰੇ ਗੁਰੂ ਕੇ ਪਿਆਰੇ ਨਾਲ ਜੜਦੇ ਨੇ। ਔਰ ਮੈਂ ਬੇਨਤੀ ਇਹ ਕਰ ਰਿਹਾ ਹਾਂ ਕਿ ਸਾਨੂੰ ਆਪਣੇ ਸ਼ਹੀਦਾਂ ਨੂੰ, ਆਪਣੇ ਜਰਨੈਲਾਂ ਨੂੰ ਚੇਤੇ ਰੱਖਣਾ ਚਾਹੀਦਾ ਹੈ। ਉਹਨਾਂ ਦੇ ਮਨ ਅੰਤਰ ਆਤਮੇ ਦੇ ਵਿੱਚ ਜੋ ਪਿਆਰ ਸੀ, ਅੱਜ ਕਿਤੇ ਸਾਡੇ ਅੰਦਰ ਉਹ ਪਿਆਰ ਹੋ ਸਕੇ। ਔਰ ਵੱਡੇ ਘੱਲੂਘਾਰੇ ਦੇ ਵਿੱਚ ਜਿਸ ਵੇਲੇ ਵੱਡਾ ਘੱਲੂਘਾਰਾ ਕੁੱਪਰੇੜੇ ਵਿਖੇ ਹੁੰਦਾ ਹੈ, ਉਸ ਵੇਲੇ ਵੀ ਜੱਸਾ ਸਿੰਘ ਆਹਲੂਵਾਲੀਆ ਅੱਗੇ ਹੋ ਕੇ ਜੂਝਦੇ ਹਨ, ਅੱਗੇ ਹੋ ਕੇ ਦਲੇਰੀ ਦੇ ਨਾਲ, ਔਰ ਕਾਫੀ ਗਹਿਰੇ ਫੱਟ ਜਿਹੜੇ ਸਨ ਇਹਨਾਂ ਦੇ ਸਰੀਰ ਦੇ ਉੱਤੇ ਸਨ। ਕਿਸੇ ਨੇ ਵਿੱਚੋਂ ਆਖਿਆ ਵੀ ਤੁਸੀਂ ਚਲੇ ਜਾਓ, ਤੇ ਉਹਨਾਂ ਨੇ ਆਖਿਆ ਵੀ ਭਾਈ ਮੈਂ ਕੌਮ ਦਾ ਸੁਲਤਾਨ ਹਾਂ, ਮੈਂ ਜੰਗ ਦੇ ਮੈਦਾਨ ਨੂੰ ਛੱਡ ਕੇ ਜਾ ਨਹੀਂ ਸਕਦਾ। ਦਲੇਰੀ ਦੇ ਨਾਲ ਜੁੜਨਾ ਕੀਤਾ, ਜੂਝਣਾ ਕੀਤਾ। ਔਰ ਇਹੋ ਜਿਹੀ ਪੰਥਕ ਪ੍ਰਸਤ ਦੀ ਭਾਵਨਾ ਹੈ ਅੱਜ ਸਾਡੇ ਕੌਮੀ ਆਗੂਆਂ ਵਿੱਚ ਹੋਣੀ ਚਾਹੀਦੀ ਹੈ। ਅੱਜ ਪੰਥਕ ਜ਼ਿੰਮੇਵਾਰੀ ਦਾ ਅਹਿਸਾਸ ਹੋਣਾ ਚਾਹੀਦਾ ਹੈ। ਸੋ ਅੱਜ ਜੱਸਾ ਸਿੰਘ ਆਹਲੂਵਾਲੀਆ, ਉਹਨਾਂ ਦਾ ਜਨਮ ਦਿਨ ਹੈ ਜੋ 3 ਮਈ 1718 ਨੂੰ ਹੋਇਆ ਸੀ। ਅੱਜ 3 ਮਈ ਦੇ ਦਿਨ ਅਸੀਂ ਰੇਡੀਓ Folk & Beats ਵੱਲੋਂ ਉਹਨਾਂ ਦੇ ਜਨਮ ਦਿਨ ਦੀ ਆਪ ਸਾਰੇ ਦਰਸ਼ਕਾਂ ਨੂੰ, ਖਾਸ ਕਰਕੇ ਸਿੱਖ ਪੰਥ ਨੂੰ ਵਧਾਈ ਦਿੰਦੇ ਹਾਂ ਜੀ। ਇਸ ਜਗ੍ਹਾ ਦੇ ਉੱਤੇ ਵਿਰਾਮ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।